ਕਬਰਸਤਾਨ ਅਕਸਰ ਸ਼ਾਂਤੀ ਅਤੇ ਅਧਿਆਤਮਿਕਤਾ ਦੇ ਪ੍ਰਤੀਕ ਮੰਨੇ ਜਾਂਦੇ ਹਨ, ਪਰ ਜਦੋਂ ਇਹਨਾਂ ਥਾਵਾਂ 'ਤੇ ਅਜੀਬ ਅਤੇ ਅਣਜਾਣ ਗਤੀਵਿਧੀਆਂ ਦੇਖਣ ਨੂੰ ਮਿਲਣ ਤਾਂ ਉਹ ਲੋਕਾਂ ਨੂੰ ਚਿੰਤਾ ਅਤੇ ਦਿਲਚਸਪੀ ਦੋਨੋਂ ਪੈਦਾ ਕਰ ਸਕਦੀਆਂ ਹਨ। ਮਿਊਨਿਕ ਸ਼ਹਿਰ ਦੇ ਤਿੰਨ ਵੱਡੇ ਕਬਰਸਤਾਨਾਂ ਵਿੱਚ ਇੱਕ ਅਜੀਬ ਘਟਨਾ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਇੱਥੇ ਲਗਭਗ 1000 ਕਬਰਾਂ ਤੇ ਲੱਕੜ ਦੇ ਕਰਾਸਾਂ 'ਤੇ QR code ਵਾਲੇ ਸਟਿੱਕਰ ਚਿਪਕਾਏ ਹੋਏ ਮਿਲੇ, ਜੋ ਕਿ ਸਕੈਨ ਕਰਨ 'ਤੇ ਮਰਨ ਵਾਲੇ ਵਿਅਕਤੀ ਦੀ ਲੋਕੇਸ਼ਨ, ਨਾਮ ਅਤੇ ਵਿਅਕਤੀਗਤ ਜਾਣਕਾਰੀ ਦਿਖਾ ਰਹੇ ਸਨ। ਇਹ ਨਜ਼ਾਰਾ ਦੇਖ ਕੇ ਲੋਕ ਹੈਰਾਨ ਹੋ ਗਏ ਅਤੇ ਪੁਲਿਸ ਤੁਰੰਤ ਕਾਰਵਾਈ ਵਿੱਚ ਜੁਟ ਗਈ। ਜਦੋਂ ਇਹ ਮਾਮਲਾ ਲੋਕਾਂ ਤੇ ਮੀਡੀਆ ਵਿੱਚ ਵਧਿਆ ਤਾਂ ਪੁਲਿਸ ਨੇ ਇਸ ਬਾਰੇ ਤਫਤੀਸ਼ ਸ਼ੁਰੂ ਕਰ ਦਿੱਤੀ। ਕਬਰਿਸਤਾਨ ਪ੍ਰਸ਼ਾਸਨ ਨੇ ਲੋਕਾਂ ਨੂੰ ਸੁਚੇਤ ਕੀਤਾ ਕਿ ਜੇਕਰ ਕਿਸੇ ਨੇ ਅਜਿਹਾ ਸਟਿੱਕਰ ਲਗਾਉਂਦੇ ਹੋਏ ਦੇਖਿਆ ਹੋਵੇ ਤਾਂ ਉਹਨਾਂ ਨੂੰ ਤੁਰੰਤ ਜਾਣਕਾਰੀ ਦਿੱਤੀ ਜਾਵੇ। ਇੱਕ ਵੱਡਾ ਖੁਲਾਸਾ ਉਸ ਸਮੇਂ ਹੋਇਆ ਜਦੋਂ ਐਲਫਰੈਡ ਜੇਕਰ ਨਾਂ ਦੇ ਇੱਕ ਠੇਕੇਦਾਰ ਨੇ ਪੁਲਿਸ ਕੋਲ ਆ ਕੇ ਦੱਸਿਆ ਕਿ ਉਸਨੇ ਇਹ QR code ਚਿਪਕਾਏ ਹਨ, ਪਰ ਉਹ ਇਹ ਨਹੀਂ ਦੱਸ ਸਕਿਆ ਕਿ ਉਸ ਦਾ ਅਸਲ ਉਦੇਸ਼ ਕੀ ਹੈ। ਪਹਿਲਾਂ ਉਸ ਦੀ ਕੰਪਨੀ ਨੇ ਇਸ ਮਾਮਲੇ 'ਚ ਕਿਸੇ ਵੀ ਸ਼ਮੂਲੀਅਤ ਤੋਂ ਇਨਕਾਰ ਕਰ ਦਿੱਤਾ ਸੀ, ਪਰ ਤਸਦੀਕ ਵਧਣ ਤੋਂ ਬਾਅਦ ਉਸ ਵਿਅਕਤੀ ਨੇ ਸੱਚਾਈ ਕਬੂਲ ਕਰ ਲਈ। ਇੱਥੇ ਇੱਕ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਕਿ ਇਹ ਨਵੀਂ ਤਕਨੀਕ ਦੀ ਸ਼ੁਰੂਆਤ ਹੈ ਜਾਂ ਫਿਰ ਨਹੀਂ। ਇਸ ਮਾਮਲੇ ਨੇ ਨਵੇਂ ਵਿਸ਼ੇ ਤੇ ਇੱਕ ਚਰਚਾ ਸ਼ੁਰੂ ਕਰ ਦਿੱਤੀ। ਕੁਝ ਲੋਕਾਂ ਦਾ ਮੰਨਣਾ ਹੈ ਕਿ QR code ਦੁਆਰਾ ਕਬਰਾਂ ਦੀ ਜਾਣਕਾਰੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਪੀੜ੍ਹੀਆਂ ਲਈ ਲਾਭਕਾਰੀ ਹੋ ਸਕਦੀ ਹੈ, ਜਿੱਥੇ ਉਹ ਇੱਕ ਸਕੈਨ ਨਾਲ ਆਪਣੇ ਪਿਆਰੇ ਵਿਅਕਤੀ ਦੀ ਕਬਰ ਬਾਰੇ ਜਾਣਕਾਰੀ ਲੈ ਸਕਦੇ ਹਨ। ਅਮਰੀਕਾ, ਜਾਪਾਨ, ਚੀਨ ਵਿੱਚ ਵੀ ਇਸੇ ਤਰ੍ਹਾਂ ਦੀ ਪ੍ਰਥਾ ਸ਼ੁਰੂ ਹੋ ਚੁੱਕੀ ਹੈ, ਜਿੱਥੇ ਲੋਕ ਡਿਜੀਟਲ ਮੈਮੋਰੀਅਲ ਬਣਾਉਣ ਲਈ QR code ਵਰਤਦੇ ਹਨ, ਜੋ ਕਿ ਮਰਨ ਵਾਲੇ ਵਿਅਕਤੀ ਦੀ ਫੋਟੋ, ਜੀਵਨੀ, ਆਖਰੀ ਸੰਦੇਸ਼ ਅਤੇ ਵੀਡੀਓ ਸੰਭਾਲਣ ਲਈ ਵਰਤੇ ਜਾਂਦੇ ਹਨ। ਪਰ ਮਿਊਨਿਕ ਨੇ ਇਸ ਮਾਮਲੇ ਵਿੱਚ ਇਹ ਸਟਿੱਕਰ ਬਿਨਾਂ ਅਨੁਮਤੀ ਦੇ ਲਗਾਏ ਗਏ ਹਨ, ਜਿਸ ਕਰਕੇ ਇਹ ਘਟਨਾ ਹੁਣ ਸ਼ੱਕ ਦੇ ਘੇਰੇ ਵਿੱਚ ਆ ਗਈ ਹੈ। ਕਈ ਲੋਕ ਇਸ ਘਟਨਾ ਨੂੰ ਕਬਰਸਤਾਨ ਦੀ ਸ਼ਾਂਤੀ, ਪਵਿੱਤਰਤਾ ਤੇ ਹਮਲਾ ਮੰਨ ਰਹੇ ਹਨ। ਸੱਭਿਆਚਾਰਕ ਵਿਦਵਾਨਾਂ, ਧਾਰਮਿਕ ਆਗੂਆਂ ਦਾ ਮੰਨਣਾ ਹੈ ਕਿ ਕਬਰਸਤਾਨਾਂ ਨੂੰ ਤਕਨੀਕ ਨਾਲ ਜੋੜਨਾ ਅਧਿਆਤਮਿਕ ਵਿਸ਼ਵਾਸਾਂ ਦਾ ਖਤਰਾ ਹੋ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮਰਨ ਵਾਲਿਆਂ ਦੀ ਆਤਮਿਕ ਸ਼ਾਂਤੀ 'ਚ ਦਖਲ ਦੇਣ ਦੀ ਥਾਂ ਪਰਿਵਾਰਕ ਮੈਂਬਰਾਂ ਨੂੰ ਹੋਰ ਸਧਾਰਨ ਤਰੀਕਿਆਂ ਨਾਲ ਇਹ ਜਾਣਕਾਰੀ ਦਿੱਤੀ ਜਾਵੇ। ਹੁਣ ਇਹ ਮਾਮਲਾ ਪੁਲਿਸ ਅਤੇ ਨਿਆਂ ਪ੍ਰਸ਼ਾਸਨ ਦੀ ਜਾਂਚ ਵਿੱਚ ਹੈ। ਪੁਲਿਸ ਵੇਖ ਰਹੀ ਹੈ ਕਿ ਅਲਫਰੈਡ ਜੇਕਰ ਤੇ ਕਿਸੇ ਤੋੜਫੋੜ ਜਾਂ ਬਿਨਾਂ ਅਨੁਮਤੀ ਕੁਝ ਕਰਨ ਦੀ ਕਾਰਵਾਈ ਹੋ ਸਕਦੀ ਹੈ। ਜੇਕਰ QR code ਜਾਇਦਾਦ ਨੂੰ ਨੁਕਸਾਨ ਪਹੁੰਚਾ ਰਹੇ ਹਨ ਤਾਂ ਇਹ ਵਿਅਕਤੀਗਤ ਹਾਨੀ ਦਾ ਮਾਮਲਾ ਬਣ ਸਕਦਾ ਹੈ। ਜੇਕਰ QR code system ਨੂੰ ਅਧਿਕਾਰਤ ਤਰੀਕੇ ਨਾਲ ਲਾਗੂ ਕੀਤਾ ਜਾਵੇ ਤਾਂ ਇਹ ਆਉਣ ਵਾਲੀ ਪੀੜ੍ਹੀ ਲਈ ਇੱਕ ਨਵੀਂ ਮਾਡਰਨ ਵਿਧੀ ਹੋ ਸਕਦਾ ਹੈ। ਪਰ ਮੌਜੂਦਾ ਘਟਨਾ ਨੇ ਇਹ ਸਵਾਲ ਖੜ੍ਹਾ ਕਰ ਦਿੱਤਾ ਕਿ ਕਿਸੇ ਵੀ ਨਵੀਂ ਤਕਨੀਕ ਨੂੰ ਕਿਸ ਤਰੀਕੇ ਨਾਲ ਲਾਗੂ ਕੀਤਾ ਜਾਵੇ ਤਾਂ ਜੋ ਉਹ ਪਵਿੱਤਰ ਥਾਵਾਂ ਦੀ ਸ਼ਾਂਤੀ ਭੰਗ ਨਾ ਕਰੇ। ਹੁਣ ਦਿਲਚਸਪ ਗੱਲ ਇਹ ਹੋਵੇਗੀ ਕਿ ਪੁਲਿਸ ਦੀ ਜਾਂਚ ਕਿਹੜੇ ਨਵੇਂ ਖੁਲਾਸੇ ਕਰਦੀ ਹੈ ਅਤੇ ਕੀ ਭਵਿੱਖ ਵਿੱਚ QR code ਨਾਲ ਕਬਰਾਂ ਦੀ ਡਿਜੀਟਲ ਪਛਾਣ ਇੱਕ ਆਮ ਅਤੇ ਸੌਖਾ ਢੰਗ ਬਣੇਗੀ ਜਾਂ ਫਿਰ ਨਹੀਂ।